ਹਾਂਜੀ, ਇਹ ਕਵਿਤਾ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਸੱਠ ਤੱਕ, ਜਦੋਂ ਪੰਡਿਤ ਜਵਾਹਰਲਾਲ ਨਹਿਰੂ ਜੀ ਨੇ ਲੜਕੀਆਂ ਦੀ ਐਜੂਕੇਸ਼ਨ ਨੂੰ ਪ੍ਰਮੋਟ ਕੀਤਾ, ਤਾਂ ਉਦੋਂ ਦੀ ਹੈ। ਇਸ ਦੇ ਬੋਲ ਮੇਰੇ ਮਾਤਾ ਜੀ ਵੱਲੋਂ ਦਿੱਤੇ ਗਏ ਨੇ। ਜਦੋਂ ਅਸੀਂ ਪੜ੍ਹਦੇ ਸੀ ਤਾਂ ਸਾਨੂੰ ਹਮੇਸ਼ਾ ਗਾ ਕੇ ਇੱਦਾਂ ਦੀਆਂ ਦੋ ਚਾਰ ਲਾਈਨਾਂ ਸੁਣਾਉਂਦੇ ਹੁੰਦੇ ਸੀਗੇ। ਤਾਂ ਥੋੜ੍ਹੇ ਜਿਹਾ ਅੱਜ ਮੈਂ ਇਹਨੂੰ ਪੂਰਾ ਕਰਿਆ ਹੈ। ਤੇਰੇ ਮੱਥੇ ਦਾਗ ਗਰੀਬੀ ਦਾ ਜੇ ਲਾਹ ਸਕਦੀ ਹੈ ਤਾਂ ਲਾਹ ਧੀਏ। ਤੇਰੇ ਮੱਥੇ ਦਾਗ ਗਰੀਬੀ ਦਾ ਜੇ ਲਾਹ ਸਕਦੀ ਏਂ ਤਾਂ ਲਾਹ ਧੀਏ। ਤੈਨੂੰ ਕਾਲਜ ਜਾਂਦਿਆਂ ਵੇਖ ਕੇ ਕੋਈ ਸੜਦਾ ਏ ਤਾਂ ਸੜੇ ਪਿਆ। ਤੂੰ ਟੇਢੇ ਚੀਰ ਵੀ ਕੱਢ ਭਾਵੇਂ, ਪਰ ਜਾਈਂ ਸਿੱਧੇ ਰਾਹ ਧੀਏ। ਤੈਨੂੰ ਕਾਲਜ ਜਾਂਦਿਆਂ ਵੇਖ ਕੇ ਕੋਈ ਸੜਦਾ ਏ ਤਾਂ ਸੜੇ ਪਿਆ। ਤੂੰ ਟੇਢੇ ਚੀਰ ਵੀ ਕੱਢ ਭਾਵੇਂ, ਪਰ ਜਾਈਂ ਸਿੱਧੇ ਰਾਹ ਧੀਏ। ਤੇਰੇ ਮੱਥੇ ਦਾਗ ਗਰੀਬੀ ਦਾ ਜੇ ਲਾਹ ਸਕਦੀ ਏਂ ਤਾਂ ਲਾਹ ਧੀਏ। ਪੜ੍ਹਾਈ ਵਰਗਾ ਨਾ ਕੋਈ ਅਨਮੋਲ ਖਜ਼ਾਨਾ, ਪੜ੍ਹਾਈ ਵਰਗਾ ਨਾ ਕੋਈ ਅਨਮੋਲ ਖਜ਼ਾਨਾ। ਬਹੁਤ ਮੁਸ਼ਕਲਾਂ ਆਉਂਦੀਆਂ ਨੇ ਪੜ੍ਹਾਈ ਸਮੇਂ, ਪੈਸੇ ਦੀਆਂ ਅਤੇ ਫੀਸਾਂ ਦੀਆਂ। ਪਰ ਭੋਰਾ ਨਾ ਘਬਰਾਈਂ ਧੀਏ, ਪਰ ਭੋਰਾ ਨਾ ਘਬਰਾਈਂ ਧੀਏ। ਪੜ੍ਹ ਲਿਖ ਕੇ ਇੱਕ ਵਾਰ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵੇਂ, ਪੜ੍ਹ ਲਿਖ ਕੇ ਇੱਕ ਵਾਰ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵੇਂ। ਮਾਂ ਬਾਪ ਦਾ ਨਾਮ ਰੌਸ਼ਨ ਕਰੀਂ ਧੀਏ, ਆਪਣੇ ਛੋਟੇ ਭੈਣ ਭਰਾਵਾਂ ਨੂੰ ਵੀ ਪੜ੍ਹਾਈਂ ਧੀਏ। ਤੇਰੇ ਮੱਥੇ ਦਾਗ ਗਰੀਬੀ ਦਾ ਜੇ ਲਾਹ ਸਕਦੀ ਏਂ ਤਾਂ ਲਾਹ ਧੀਏ। ਦੋ ਘਰ, ਪੇਕਾ ਅਤੇ ਸਹੁਰਾ ਦੇ ਵੀ ਸਾਰੇ ਕੰਮ ਨਿਭਾਈਂ ਧੀਏ। ਦੋ ਘਰ, ਪੇਕਾ ਅਤੇ ਸਹੁਰਾ ਦੇ ਵੀ ਸਾਰੇ ਕੰਮ ਨਿਭਾਈਂ ਧੀਏ। ਆਪਣੇ ਘਰ ਨੂੰ ਵੀ ਸ਼ਿੰਗਾਰੀਂ ਧੀਏ। ਪੜ੍ਹਾਈ ਅਤੇ ਕਿਤਾਬਾਂ ਹੀ ਤੇਰਾ ਸ਼ਿੰਗਾਰ ਧੀਏ, ਪੜ੍ਹਾਈ ਅਤੇ ਕਿਤਾਬਾਂ ਹੀ ਤੇਰਾ ਘਰ ਸੰਸਾਰ ਧੀਏ। ਇਹ ਸਭ ਡਿਗਰੀਆਂ ਨਹੀਂ, ਇਹ ਸਭ ਡਿਗਰੀਆਂ ਨਹੀਂ ਧੀਏ, ਤੇਰੇ ਆਚਰਣ ਦਾ ਸਰਟੀਫਿਕੇਟ ਨੇ। ਇਹ ਸਭ ਡਿਗਰੀਆਂ ਨਹੀਂ, ਤੇਰੇ ਆਚਰਣ ਦਾ ਸਰਟੀਫਿਕੇਟ ਨੇ। ਕਿੰਨੀਆਂ ਘਾਲਣਾਂ ਘਾਲਣ ਤੋਂ ਬਾਅਦ, ਮਿਹਨਤ ਤੋਂ ਬਾਅਦ ਇਹ ਪ੍ਰਾਪਤ ਹੋਈਆਂ ਨੇ। ਕਿੰਨੀਆਂ ਘਾਲਣਾਂ ਘਾਲਣ ਤੋਂ ਬਾਅਦ, ਮਿਹਨਤ ਤੋਂ ਬਾਅਦ ਇਹ ਪ੍ਰਾਪਤ ਹੋਈਆਂ ਨੇ। ਪੜ੍ਹ ਲਿਖ ਕੇ ਇੱਕ ਹੋਰ ਮਜਬੂਰ ਧੀ ਨੂੰ ਵੀ ਪੜ੍ਹਾਈਂ ਧੀਏ। ਪੜ੍ਹ ਲਿਖ ਕੇ ਇੱਕ ਹੋਰ ਮਜਬੂਰ ਧੀ ਨੂੰ ਵੀ ਪੜ੍ਹਾਈਂ ਧੀਏ। ਇਸ ਦੁਨੀਆ ਵਿੱਚ ਆਉਣ ਦਾ ਮਕਸਦ ਪੁਗਾਈਂ ਧੀਏ। ਤੇਰੇ ਮੱਥੇ ਦਾਗ ਗਰੀਬੀ ਦਾ ਜੇ ਲਾਹ ਸਕਦੀ ਏਂ ਤਾਂ ਲਾਹ ਧੀਏ। ਇਹ ਕਿਤਾਬਾਂ ਤੇ ਪੜ੍ਹਾਈ ਹੀ ਤੇਰਾ ਦਾਜ ਦਹੇਜ ਧੀਏ। ਇਹ ਕਿਤਾਬਾਂ ਤੇ ਪੜ੍ਹਾਈ ਹੀ ਤੇਰਾ ਦਾਜ ਦਹੇਜ ਧੀਏ। ਨਾ ਕੋਈ ਖੋਹਵੇ, ਨਾ ਕੋਈ ਚੋਰੀ ਕਰੇ, ਨਾ ਕੋਈ ਖੋਹਵੇ, ਨਾ ਕੋਈ ਚੋਰੀ ਕਰੇ। ਕਿਤਾਬਾਂ ਤੇ ਪੜ੍ਹਾਈ ਇੱਕ ਐਸੀ ਗਠੜੀ, ਜਿੱਥੇ ਖੋਲ੍ਹੋ ਉੱਥੇ ਹੀ ਚਾਨਣ ਹੋਵੇ।
ਕਿਤਾਬਾਂ ਤੇ ਪੜ੍ਹਾਈ ਇੱਕ ਅਜਿਹੀ ਗਠੜੀ, ਜਿੱਥੇ ਖੋਲ੍ਹੋ ਉੱਥੇ ਹੀ ਚਾਨਣ ਹੋਏ। ਤੇਰੇ ਮੱਥੇ ਦਾਗ ਗਰੀਬੀ ਦਾ ਜੇ ਲਾਹ ਸਕਦੀ ਏਂ ਤਾਂ ਲਾਹ ਧੀਏ। ਤੇਰੇ ਮੱਥੇ ਦਾਗ ਗਰੀਬੀ ਦਾ ਜੇ ਲਾਹ ਸਕਦੀ ਏਂ ਤਾਂ ਲਾਹ ਧੀਏ। Thank you.